ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਸਿੱਖਿਆ ਅਤੇ ਸਿਹਤ, ਇਹ ਦੋਵੇਂ ਖੇਤਰ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਭ ਤੋਂ ਜ਼ਰੂਰੀ ਖੇਤਰ ਦੱਸੇ ਜਾਂਦੇ ਰਹੇ ਹਨ ਅਤੇ ਸਰਕਾਰ ਇਹਨਾਂ ਬੁਨਿਆਦੀ ਖੇਤਰਾਂ ਦੀ ਕਾਇਆਕਲਪ ਕਰਨ ਦੀ ਗੱਲ ਵੀ ਸ਼ੁਰੂ ਤੋਂ ਹੀ ਕਰਦੀ ਰਹੀ। ਪਰ ਹੁਣੇ ਹੀ ਭਾਰਤ ਸਰਕਾਰ ਦੇ ਸਿੱਖਿਆ ਮੰਤਰਾਲੇ ਦੇ ਨਾਲ ਸਾਲ 2023-24 ਦੀ UDISE Plus, Unified District Information System for Education Plus, ਇਸ ਦੀ ਇੱਕ ਰਿਪੋਰਟ ਜਾਰੀ ਕੀਤੀ ਗਈ ਹੈ, ਜਿਸ ਵਿੱਚ ਕੁਝ ਦਿਲਚਸਪ ਅੰਕੜੇ ਸਾਹਮਣੇ ਆਏ ਹਨ। ਕੀ ਹਨ ਇਹ ਤੱਥ ਤੇ ਕੀ ਕਹਿੰਦੇ ਹਨ ਪੰਜਾਬ ਦੇ ਸਿੱਖਿਆ ਖੇਤਰ ਬਾਰੇ, ਕੀ ਸਰਕਾਰ ਦੀਆਂ ਉਪਲਬਧੀਆਂ ਦੇ ਦਾਅਵੇ ਰਹੇ ਨੇ ਤੇ ਕੀ ਉਹਨਾਂ ਦੀ ਅਸਲ ਸੱਚਾਈ ਹੈ, ਇਹ ਇਸ ਰਿਪੋਰਟ ਤੋਂ ਬਾਹਰ ਨਿਕਲ ਕੇ ਆਇਆ ਹੈ। ਸਭ ਤੋਂ ਹੈਰਾਨੀਜਨਕ ਤੱਥ ਇਹ ਹੈ ਕਿ ਪੰਜਾਬ ਦੇ ਵਿੱਚ 15 ਸਕੂਲ ਅਜਿਹੇ ਹਨ ਜਿਨ੍ਹਾਂ ਵਿੱਚ ਪੜ੍ਹਨ ਵਾਲਾ ਇੱਕ ਵੀ ਵਿਦਿਆਰਥੀ ਨਹੀਂ ਹੈ, ਪਰ ਉਹਨਾਂ ਸਕੂਲਾਂ ਵਿੱਚ ਪੜ੍ਹਾਉਣ ਵਾਲੇ 35 ਅਧਿਆਪਕ ਤੈਨਾਤ ਕੀਤੇ ਗਏ ਹਨ। ਇਹ ਅਧਿਆਪਕ ਇਹਨਾਂ ਸਕੂਲਾਂ ਵਿੱਚ ਕੀ ਡਿਊਟੀ ਨਿਭਾ ਰਹੇ ਨੇ, ਇਸ ਦਾ ਕਿਸੇ ਨੂੰ ਕੁਝ ਵੀ ਪਤਾ ਨਹੀਂ। ਇਸ ਰਿਪੋਰਟ ਦੇ ਵਿੱਚ ਭਾਵੇਂ ਇਹ ਖੁਲਾਸਾ ਨਹੀਂ ਕੀਤਾ ਗਿਆ ਕਿ ਇਹ ਸਰਕਾਰੀ ਸਕੂਲ ਹਨ ਜਾਂ ਪ੍ਰਾਈਵੇਟ ਸਕੂਲ, ਪਰ ਸੂਤਰਾਂ ਦੀ ਜੇ ਗੱਲ ਮੰਨੀਏ, ਕੋਈ ਵੀ ਪ੍ਰਾਈਵੇਟ ਅਦਾਰਾ ਬਿਨਾਂ ਬੱਚਿਆਂ ਦੇ ਕਿਸੇ ਵੀ ਅਧਿਆਪਕ ਨੂੰ ਤਨਖਾਹ ਦੇਵੇਗਾ, ਇਹ ਹੋ ਨਹੀਂ ਸਕਦਾ। ਇਸ ਤਰ੍ਹਾਂ ਕਦੇ ਵੀ ਦੇਖਣ ਦੇ ਵਿੱਚ ਨਹੀਂ ਆਇਆ ਹੈ। ਇਹ ਕਰਿਸ਼ਮਾ ਤਾਂ ਸਿਰਫ ਸਰਕਾਰੀ ਸਕੂਲਾਂ ਦੇ ਵਿੱਚ ਹੀ ਹੋ ਸਕਦਾ ਹੈ। ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਸ ਤਰ੍ਹਾਂ ਦਾ ਕੋਈ ਭਾਣਾ ਵਰਤਿਆ ਹੋਵੇ। ਪਿਛਲੀ ਰਿਪੋਰਟ ਜੇ ਆਪਾਂ ਸਾਲ 2022-23 ਦੀ ਦੇਖਦੇ ਹਾਂ, ਉਸ ਵਿੱਚ ਵੀ ਇਸ ਤਰ੍ਹਾਂ ਦੇ ਸਕੂਲਾਂ ਦੀ ਗਿਣਤੀ 6 ਸੀ ਤੇ ਤੈਨਾਤ ਅਧਿਆਪਕਾਂ ਦੀ ਗਿਣਤੀ 20 ਸੀ, ਲੇਕਿਨ ਇਹ ਘਟਣ ਦੀ ਥਾਂ ਤੇ ਵੱਧ ਕੇ ਸਕੂਲਾਂ ਦੀ ਗਿਣਤੀ 15 ਪਹੁੰਚ ਗਈ ਹੈ ਤੇ ਅਧਿਆਪਕਾਂ ਦੀ ਤੈਨਾਤੀ 35 ਤੱਕ ਪਹੁੰਚ ਗਈ ਹੈ। ਸਰਕਾਰ ਦੇ ਕੱਟੜ ਸਮਰਥਕ ਜ਼ਰੂਰ ਇਹ ਕਹਿਣਗੇ ਕਿ ਫਿਰ ਕੀ ਹੋਇਆ ਜੇ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ ਹੈ, ਅਸੀਂ ਹਰਿਆਣੇ ਨਾਲੋਂ ਤਾਂ ਹਜੇ ਵੀ ਬਿਹਤਰ ਹੀ ਕਰ ਰਹੇ ਹਾਂ, ਉੱਥੇ ਤਾਂ ਅਜਿਹੇ ਸਕੂਲਾਂ ਦੀ ਗਿਣਤੀ ਜਿਹੜੀ ਹੈ ਉਹ 81 ਦੀ ਹੈ ਤੇ ਉੱਥੇ 178 ਅਧਿਆਪਕ ਉਹਨਾਂ ਸਕੂਲਾਂ ਦੇ ਵਿੱਚ ਤੈਨਾਤ ਹਨ, ਪੜ੍ਹਾ ਰਹੇ ਹਨ। ਇਸ ਤਰ੍ਹਾਂ ਦੀਆਂ ਦਲੀਲਾਂ ਦਿੱਤੀਆਂ ਜਾ ਸਕਦੀਆਂ ਨੇ ਸਰਕਾਰ ਦੇ ਕੱਟੜ ਸਮਰਥਕਾਂ ਵੱਲੋਂ, ਲੇਕਿਨ ਇਹ ਆਪਣੇ ਆਪ ਦੇ ਵਿੱਚ ਹੈਰਾਨੀਜਨਕ ਤੱਥ ਨੇ ਕਿ ਆਪਾਂ ਸਕੂਲਾਂ ਦੇ ਬੁਨਿਆਦੀ ਢਾਂਚੇ ਨੂੰ ਠੀਕ ਕਰਨ ਦੀ ਵਾਰ-ਵਾਰ ਗੱਲ ਕਰਦੇ ਹਾਂ, ਉਹਨਾਂ ਨੂੰ ਬਿਹਤਰ ਬਣਾਉਣ ਦੀ ਗੱਲ ਕਰਦੇ ਹਾਂ, ਲੇਕਿਨ ਹਜੇ ਵੀ 15 ਸਕੂਲ ਅਜਿਹੇ ਹਨ ਜਿੱਥੇ ਇੱਕ ਵੀ ਬੱਚਾ ਦਾਖਲ ਨਹੀਂ ਹੈ, ਪਰ ਉੱਥੇ ਸਰਕਾਰ ਵੱਲੋਂ ਸਕੂਲ ਦੇ ਅਧਿਆਪਕ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਹਨ। ਇੱਕ ਹੋਰ ਤੱਥ ਇਹ ਵੀ ਹੈ ਕਿ ਪੰਜਾਬ ਦੇ ਵਿੱਚ 2092 ਸਕੂਲ ਅਜਿਹੇ ਹਨ ਜਿੱਥੇ ਸਿਰਫ ਇੱਕ ਹੀ ਅਧਿਆਪਕ ਕੰਮ ਕਰ ਰਿਹਾ ਹੈ ਤੇ ਇਹਨਾਂ ਸਕੂਲਾਂ ਦੇ ਵਿੱਚ ਕੁੱਲ 69,532 ਵਿਦਿਆਰਥੀ ਪੜ੍ਹ ਰਹੇ ਹਨ। ਕੀ ਇਹਨਾਂ 35 ਅਧਿਆਪਕਾਂ ਨੂੰ ਇਹਨਾਂ ਚੋਂ ਕਿਸੇ ਵੀ ਸਕੂਲ ਦੇ ਵਿੱਚ ਤਾਇਨਾਤ ਨਹੀਂ ਕੀਤਾ ਜਾ ਸਕਦਾ ਸੀ, ਜਿੱਥੇ ਕਿ ਉਹਨਾਂ ਦੀ ਜ਼ਿਆਦਾ ਲੋੜ ਹੈ? ਸਾਲ 2022-23 ਵਿੱਚ ਅਜਿਹੇ ਸਕੂਲਾਂ ਦੀ ਗਿਣਤੀ 2311 ਸੀ ਜਿਨ੍ਹਾਂ ਦੇ ਵਿੱਚ ਇੱਕ ਹੀ ਅਧਿਆਪਕ ਸੀ ਜੋ ਪੜ੍ਹਾ ਰਿਹਾ ਸੀ, ਲੇਕਿਨ ਹੁਣ ਉਹ ਘਟ ਕੇ 2092 ਹੋ ਗਈ ਹੈ, ਪਰ ਹਜੇ ਵੀ ਬਹੁਤ ਜ਼ਿਆਦਾ ਹੈ ਤੇ ਵਿਦਿਆਰਥੀਆਂ ਦੀ ਗਿਣਤੀ ਵੀ ਕਾਫੀ ਹੈ ਜਿਨ੍ਹਾਂ ਨੂੰ ਇੱਕ ਹੀ ਟੀਚਰ ਸਾਰੇ ਸਬਜੈਕਟ ਪੜ੍ਹਾ ਰਿਹਾ ਹੈ। ਕੁਆਲਿਟੀ ਆਫ ਐਜੂਕੇਸ਼ਨ ਜਿਸ ਦੀ ਗੱਲ ਬਾਰ-ਬਾਰ ਕੀਤੀ ਜਾਂਦੀ ਹੈ, ਉਹ ਕਿੱਥੇ ਗਿਆ ਫਿਰ? ਕੀ ਇਹਨਾਂ 70,000 ਦੇ ਕਰੀਬ ਵਿਦਿਆਰਥੀਆਂ ਦੇ ਨਾਲ ਇਨਸਾਫ ਹੋ ਰਿਹਾ ਹੈ? ਕੀ ਉਹਨਾਂ ਨੂੰ ਕੁਆਲਿਟੀ ਐਜੂਕੇਸ਼ਨ, ਮਿਆਰੀ ਸਿੱਖਿਆ, ਜਿਵੇਂ ਕਿ ਪੰਜਾਬ ਸਰਕਾਰ ਦਾਅਵਾ ਕਰਦੀ ਹੈ, ਕੀ ਉਹ ਦਿੱਤੀ ਜਾ ਰਹੀ ਹੈ? ਕੀ ਇੱਕ ਅਧਿਆਪਕ ਸਾਰੇ ਵਿਸ਼ਿਆਂ ਦੇ ਵਿੱਚ ਮਹਾਰਤ ਹਾਸਲ ਕਰਦਾ ਹੈ? ਸਾਰੀਆਂ ਕਲਾਸਾਂ, ਵੱਖ-ਵੱਖ ਕਲਾਸਾਂ ਦੇ ਬੱਚਿਆਂ ਨੂੰ ਵੱਖ-ਵੱਖ ਵਿਸ਼ੇ ਇੱਕ ਹੀ ਅਧਿਆਪਕ ਕੀ ਪੜ੍ਹਾ ਸਕਦਾ ਹੈ? ਇਮਾਨਦਾਰੀ ਨਾਲ ਕੀ ਉਹ ਉਹਨਾਂ ਸਾਰੇ ਵਿਦਿਆਰਥੀਆਂ ਦੇ ਨਾਲ ਇਨਸਾਫ ਕਰ ਸਕਦਾ ਹੈ? ਕਿ ਉਹਨਾਂ ਨੂੰ ਮਿਆਰੀ ਸਿੱਖਿਆ ਇਸ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ? ਇਹ ਸਾਰੇ ਸਵਾਲ ਹਨ। ਇੱਕ ਹੋਰ ਦਾਅਵਾ ਜਿਹੜਾ ਮੌਜੂਦਾ ਸਰਕਾਰ ਵੱਲੋਂ ਬਾਰ-ਬਾਰ ਕੀਤਾ ਜਾਂਦਾ ਰਿਹਾ ਹੈ, ਉਹ ਹੈ ਕਿ ਸਰਕਾਰੀ ਸਕੂਲਾਂ ਵਿੱਚ ਵਿਦਿਆਰਥੀਆਂ ਦਾ ਦਾਖਲਾ ਲਗਾਤਾਰ ਵੱਧ ਰਿਹਾ ਹੈ। ਇਸ ਨੂੰ ਸਰਕਾਰ ਆਪਣੀ ਪ੍ਰਾਪਤੀ ਦੱਸ ਰਹੀ ਹੈ, ਪਰ ਜਿਹੜੀ ਰਿਪੋਰਟ ਹੈ ਉਹ ਇਸ ਦੇ ਬਿਲਕੁਲ ਉਲਟ ਤੱਥ ਪੇਸ਼ ਕਰ ਰਹੀ ਹੈ। ਸਾਲ 2023-24 ਦੀ ਰਿਪੋਰਟ ਮੁਤਾਬਿਕ ਪੰਜਾਬ ਵਿੱਚ ਕੁੱਲ ਵਿਦਿਆਰਥੀਆਂ ਦੀ ਗਿਣਤੀ 59.28 ਲੱਖ ਹੈ, ਮਤਲਬ 59,28,000 ਟੋਟਲ ਵਿਦਿਆਰਥੀ ਪੰਜਾਬ ਦੇ ਸਕੂਲਾਂ ਦੇ ਵਿੱਚ ਇਹਨਾਂ ਦਾ ਦਾਖਲਾ ਹੈ। ਇਹ ਵਿਦਿਆਰਥੀ ਪ੍ਰੀ ਪ੍ਰਾਇਮਰੀ ਤੋਂ ਲੈ ਕੇ 12ਵੀਂ ਤੱਕ ਸਾਰੀਆਂ ਹੀ ਕਲਾਸਾਂ ਦੀ ਜੇ ਆਪਾਂ ਕੁੱਲ ਗਿਣਤੀ ਦੇਖਦੇ ਹਾਂ ਤਾਂ 69,88,000 ਵਿਦਿਆਰਥੀ ਪੰਜਾਬ ਦੇ ਸਕੂਲਾਂ ਦੇ ਵਿੱਚ ਦਾਖਲ ਨੇ। ਇਹਨਾਂ ਵਿੱਚੋਂ 28,23,000 ਵਿਦਿਆਰਥੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਰਹੇ ਹਨ, ਜਦਕਿ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਦੀ ਗਿਣਤੀ 29,81,000 ਹੈ। ਇੱਥੇ ਇਹ ਵੀ ਜ਼ਿਕਰ ਕਰਨਾ ਲਾਜ਼ਮੀ ਹੈ ਕਿ ਪੰਜਾਬ ਵਿੱਚ ਕੁੱਲ ਸਕੂਲਾਂ ਦੀ ਜਿਹੜੀ ਗਿਣਤੀ ਹੈ ਉਹ 27,484 ਹੈ, ਜਿਹਦੇ ਵਿੱਚ 19,242 ਸਕੂਲ ਉਹ ਸਰਕਾਰੀ ਨੇ ਤੇ ਮਹਿਜ਼ 7,704 ਸਕੂਲ ਹੀ ਪ੍ਰਾਈਵੇਟ ਨੇ।
7704 ਸਕੂਲਾਂ ਦੇ ਵਿੱਚ 29,81,000 ਵਿਦਿਆਰਥੀ ਪੜ੍ਹਦੇ ਨੇ ਤੇ 19,242 ਸਕੂਲਾਂ ਦੇ ਵਿੱਚ ਉਸ ਤੋਂ ਘੱਟ ਗਿਣਤੀ ਜਿਹੜੀ ਹੈ 28,23,000 ਵਿਦਿਆਰਥੀਆਂ ਦੀ। ਇਸ ਦੀ ਤੁਲਨਾ ਜੇ ਆਪਾਂ ਪਿਛਲੇ ਸਾਲ ਯਾਨੀ ਦੀ 2022-23 ਨਾਲ ਕਰੀਏ, ਜਦੋਂ ਕਿ ਇਹ ਸਰਕਾਰ ਸੱਤਾ ਵਿੱਚ ਆਈ ਸੀ, ਮਾਰਚ 2022 ਦੇ ਵਿੱਚ ਇਹ ਸਰਕਾਰ ਸੱਤਾ ਦੇ ਵਿੱਚ ਆਈ ਸੀ, ਉਦੋਂ ਨਵੀਂ ਸਰਕਾਰ ਜਦੋਂ ਬਣੀ ਸੀ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਗਿਣਤੀ ਜਿਹੜੀ ਹੈ ਉਹ 29,02,000 ਵਿਦਿਆਰਥੀਆਂ ਦੀ ਸੀ, ਜਿਹੜੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਰਹੇ ਸੀ। ਕੁੱਲ ਵਿਦਿਆਰਥੀਆਂ ਦੀ ਗਿਣਤੀ 59,15,000 ਸੀ ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹ ਰਹੇ ਵਿਦਿਆਰਥੀ ਸੀ, ਉਹਨਾਂ ਦੀ ਗਿਣਤੀ 28,23,000 ਸੀ। ਮਤਲਬ ਫਿਗਰ ਜਿਹੜਾ ਹੈ, ਅੰਕੜੇ ਉਲਟੇ ਸਨ। ਜਦੋਂ ਸਰਕਾਰ ਸੱਤਾ ਦੇ ਵਿੱਚ ਆਈ, ਉਦੋਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਜ਼ਿਆਦਾ ਸੀ, ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਘੱਟ ਸੀ। ਤੇ ਹੁਣ ਜਿਵੇਂ ਸਰਕਾਰ ਆਪਣਾ ਕਾਰਜਕਾਲ ਅੱਗੇ ਵਧਾ ਰਹੀ ਹੈ, ਉਦੋਂ ਸਰਕਾਰੀ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਘਟ ਰਹੀ ਹੈ, ਜਦੋਂ ਕਿ ਦਾਅਵਾ ਸਰਕਾਰ ਵੱਲੋਂ ਇਸ ਦੇ ਉਲਟ ਕੀਤਾ ਜਾ ਰਿਹਾ ਹੈ। ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਕੋਈ ਦਾਅਵੇ ਤੋਂ ਬਿਲਕੁਲ ਉਲਟ ਜਿਹੜੇ ਨੇ ਉਹ ਅੰਕੜੇ ਰਿਪੋਰਟਾਂ ਦੇ ਵਿੱਚ ਨਿਕਲ ਕੇ ਸਾਹਮਣੇ ਆਏ ਨੇ। ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨਾਲੋਂ ਜਦੋਂ ਇਸ ਸੰਬੰਧ ਦੇ ਵਿੱਚ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ, ਉਹਨਾਂ ਵੱਲੋਂ ਦੱਸਿਆ ਗਿਆ ਕਿ ਸਰਕਾਰੀ ਸਕੂਲਾਂ ਵਿੱਚ ਦਾਖਲੇ ਦੀ ਗਿਣਤੀ 70,000 ਦੇ ਕਰੀਬ ਘਟ ਗਈ ਹੈ, ਕਿਉਂਕਿ ਅਸੀਂ ਜਾਲੀ ਭਰਤੀਆਂ ਜਿਹੜੀਆਂ ਨੇ ਉਹ ਸਿਸਟਮ ਤੋਂ ਬਾਹਰ ਕਰ ਦਿੱਤੀਆਂ ਹਨ। ਅਸੀਂ ਇੱਕ ਸਪੈਸ਼ਲ ਮੁਹਿੰਮ ਚਲਾਈ ਸੀ, ਜਿਸ ਦੇ ਵਿੱਚ ਜਾਲੀ ਦਾਖਲੇ ਲੱਭਣ ਦੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਤੇ ਲਗਭਗ 70,000 ਵਿਦਿਆਰਥੀ ਇਹੋ ਜਿਹੇ ਸਾਹਮਣੇ ਆਏ ਜੋ ਸਕੂਲਾਂ ਦੇ ਵਿੱਚ ਹੈ ਹੀ ਨਹੀਂ ਸਨ। ਇਹਨਾਂ ਵਿਦਿਆਰਥੀਆਂ ਦੇ ਨਾਮ ਰਿਕਾਰਡ ਦੇ ਵਿੱਚ ਬੋਲਦੇ ਸੀ, ਮੌਜੂਦ ਸੀ, ਲੇਕਿਨ ਉਹਨਾਂ ਵੱਲੋਂ ਕਦੇ ਵੀ ਸਕੂਲ ਵਿੱਚ ਹਾਜ਼ਰੀ ਨਹੀਂ ਲਵਾਈ ਗਈ। ਅਧਿਆਪਕਾਂ ਨੇ ਇਸ ਡਰ ਤੋਂ ਇਹਨਾਂ ਦਾ ਨਾਮ ਨਹੀਂ ਕੱਟਿਆ ਕਿ ਦਾਖਲਿਆਂ ਦੇ ਜਿਹੜੇ ਕੁੱਲ ਅੰਕੜੇ ਨੇ ਉਹਨਾਂ ਦੇ ਉੱਤੇ ਅਸਰ ਪਵੇਗਾ, ਤੇ ਇਸ ਕਰਕੇ ਉਹਨਾਂ ਨੇ ਉਹਨਾਂ ਦੇ ਨਾਮ ਉਸੇ ਤਰੀਕੇ ਨਾਲ ਜਾਰੀ ਰੱਖੇ। ਪਰ ਅਸੀਂ ਸਖਤ ਫੈਸਲਾ ਲਿਆ ਹੈ ਤੇ ਇਹਨਾਂ ਜਾਲੀ ਦਾਖਲਿਆਂ ਨੂੰ ਸਿਸਟਮ ਦੇ ਵਿੱਚੋਂ ਸਾਫ਼ ਕਰ ਦਿੱਤਾ ਗਿਆ ਹੈ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਹੀ ਘੁਟਾਲਿਆਂ ਦਾ ਜਨਮ ਹੁੰਦਾ ਹੈ, ਭ੍ਰਿਸ਼ਟਾਚਾਰ ਪੈਦਾ ਹੁੰਦਾ ਹੈ। ਜਿਵੇਂ ਕਿ ਮਿਡ ਡੇ ਮੀਲ ਸਿਸਟਮ ਜਿਹੜਾ ਹੈ, ਉਹਦੇ ਵਿੱਚ ਵੀ, ਕਿਉਂਕਿ ਜੇ ਜਾਲੀ ਵਿਦਿਆਰਥੀਆਂ ਦੀ ਗਿਣਤੀ ਦਿਖਾਈ ਜਾਏਗੀ ਤਾਂ ਉਹਨਾਂ ਦੇ ਫਿਰ ਖੁਰਾਕ ਦੇ ਵਿੱਚ ਪੈਸੇ ਵੀ ਸਰਕਾਰ ਵੱਲੋਂ ਖਰਚੇ ਜਾਣਗੇ, ਜਿਹੜੇ ਕਿ ਗਬਨ ਕਰ ਲਏ ਜਾਣਗੇ। ਇਸ ਤਰੀਕੇ ਨਾਲ ਭ੍ਰਿਸ਼ਟਾਚਾਰ ਦੇ ਵਿੱਚ ਇਸ ਤਰ੍ਹਾਂ ਦੇ ਜਾਲੀ ਕੰਮ ਉਹ ਮਦਦਗਾਰ ਹੁੰਦੇ ਨੇ। ਇਸ ਲਈ ਅਸੀਂ ਸਖਤ ਕਦਮ ਚੱਕਿਆ। ਮੈਨੂੰ ਲੱਗਦਾ ਕਿ ਹਜੇ ਵੀ 15 ਤੋਂ 20 ਹਜ਼ਾਰ ਜਾਲੀ ਦਾਖਲੇ ਸਾਡੇ ਰਿਕਾਰਡਾਂ ਦੇ ਵਿੱਚ ਮੌਜੂਦ ਨੇ ਤੇ ਅਸੀਂ ਜਲਦ ਹੀ ਆਨਲਾਈਨ ਹਾਜ਼ਰੀ ਜਿਹੜੀ ਹੈ, ਆਨਲਾਈਨ ਅਟੈਂਡੈਂਸ, ਉਹ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਨਾਲ ਇਹ ਜਾਲੀ ਦਾਖਲੇ ਵੀ ਪੂਰੀ ਤਰ੍ਹਾਂ ਖਤਮ ਕੀਤੇ ਜਾ ਸਕਣ।
ਮੰਤਰੀ ਸਾਹਿਬ ਨੇ ਇਹ ਵੀ ਕਿਹਾ ਕਿ ਜੇ ਪਿਛਲੇ 5 ਸਾਲਾਂ ਦੀਆਂ ਰਿਪੋਰਟਾਂ ਦੇਖੀਏ ਤਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਾਖਲੇ ਘਟੇ ਹਨ। 2019-20 ਵਿੱਚ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਾਖਲਿਆਂ ਦੀ ਗਿਣਤੀ 33,45,000 ਸੀ, ਜੋ ਕਿ 2021 ਦੇ ਵਿੱਚ ਘਟ ਕੇ 32,35,000 ਰਹਿ ਗਈ ਤੇ ਅਗਲੇ ਸਾਲ 21-22 ਦੇ ਵਿੱਚ ਹੋਰ ਘਟ ਕੇ 28,64,000 ਰਹਿ ਗਈ। ਉਹਨਾਂ ਦੇ ਮੁਤਾਬਿਕ ਫਿਰ 2023-24 ਦੇ ਵਿੱਚ ਇਹਨਾਂ ਦੀ ਗਿਣਤੀ ਜਿਹੜੀ ਹੈ ਵਧਣੀ ਦੁਬਾਰਾ ਸ਼ੁਰੂ ਹੋਈ। ਇਸ ਦਾ ਕਾਰਨ ਉਹਨਾਂ ਨੇ ਕਰੋਨਾ ਕਾਲ ਨੂੰ ਦੱਸਿਆ, ਕਿਉਂਕਿ ਕਰੋਨਾ ਕਾਲ ਦੇ ਵਿੱਚ ਕਾਫੀ ਮਾਪਿਆਂ ਨੇ ਆਪਣੇ ਬੱਚੇ ਜਿਹੜੇ ਨੇ ਉਹ ਪ੍ਰਾਈਵੇਟ ਸਕੂਲਾਂ ਤੋਂ ਹਟਾ ਲਏ ਸੀ ਤੇ ਉਹਨਾਂ ਦਾ ਦਾਖਲਾ ਸਰਕਾਰੀ ਸਕੂਲਾਂ ਦੇ ਵਿੱਚ ਕਰਾ ਦਿੱਤਾ ਗਿਆ ਸੀ। ਪਰ ਹੁਣ ਹੌਲੀ-ਹੌਲੀ ਇਹ ਟ੍ਰੈਂਡ ਜਿਹੜਾ ਹੈ ਦੁਬਾਰਾ ਬਦਲ ਰਿਹਾ ਹੈ, ਕਿਉਂਕਿ ਕਰੋਨਾ ਕਾਲ ਦੇ ਵਿੱਚ ਲੋਕਾਂ ਦੀਆਂ ਕਮਾਈਆਂ ਖਤਮ ਹੋ ਗਈਆਂ ਸੀ, ਲੇਕਿਨ ਪ੍ਰਾਈਵੇਟ ਸਕੂਲ ਫੀਸਾਂ ਲੈਣ ਦੀ ਜ਼ਿੱਦ ਕਰ ਰਹੇ ਸੀ। ਇਸ ਕਰਕੇ ਇਹ ਸਾਰਾ ਚੱਲਣ ਹੋਇਆ ਕਿ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਏ ਗਏ। ਹੁਣ ਉਹ ਵਾਪਸ ਪ੍ਰਾਈਵੇਟ ਸਕੂਲਾਂ ਵੱਲ ਜਾ ਰਹੇ। ਚਾਹੇ ਕਰੋਨਾ ਕਾਲ ਦਾ ਦਾਅਵਾ ਕੀਤਾ ਜਾਵੇ, ਚਾਹੇ ਕੁਝ ਹੋਰ, ਲੇਕਿਨ ਇੱਥੋਂ ਇਹ ਸਾਬਤ ਜ਼ਰੂਰ ਹੁੰਦਾ ਹੈ ਕਿ ਮਾਪਿਆਂ ਦਾ ਵਿਸ਼ਵਾਸ ਸਰਕਾਰੀ ਸਕੂਲਾਂ ਦੇ ਉੱਤੇ ਓਨਾ ਨਹੀਂ ਹੈ ਜਿੰਨਾ ਪ੍ਰਾਈਵੇਟ ਸਕੂਲਾਂ ਤੇ, ਜਦੋਂ ਉਹਨਾਂ ਦੇ ਬੱਚਿਆਂ ਦੇ ਭਵਿੱਖ ਦਾ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਸਵਾਲ ਪੈਦਾ ਹੁੰਦਾ ਹੈ। ਹੁਣ ਸਰਕਾਰ ਬਹੁਤ ਦਾਅਵੇ ਕਰਦੀ ਹੈ, ਟੀਚਰਸ ਨੂੰ ਬਾਹਰ ਟ੍ਰੇਨਿੰਗ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਭੇਜਿਆ ਗਿਆ ਟ੍ਰੇਨਿੰਗ ਲੈਣ ਦੇ ਲਈ, ਤਾਂ ਕਿ ਉਹ ਇੱਥੇ ਆ ਕੇ ਸਿੱਖਿਆ ਦਾ ਮਿਆਰ ਉੱਚਾ ਚੁੱਕ ਸਕਣ। 12ਵੀਂ ਦੇ ਬੱਚੇ ਜਿਹੜੇ ਨੇ, ਜਿਨ੍ਹਾਂ ਨੇ ਕੰਪੀਟੀਟਿਵ ਐਗਜ਼ਾਮਸ ਦੇਣੇ ਨੇ, JEE, NEET ਦੇਣੇ ਨੇ, ਉਹਨਾਂ ਵਾਸਤੇ ਕੈਂਪ ਲਗਾਏ ਜਾਂਦੇ ਹਨ। ਉਹਨਾਂ ਦੀ ਗਿਣਤੀ ਵੀ ਵਾਧਾ ਹੋਇਆ ਹੈ, ਸਰਕਾਰ ਦਾਅਵਾ ਕਰਦੀ ਹੈ, ਜਿਨ੍ਹਾਂ ਨੇ ਇਹ ਪ੍ਰੀਖਿਆਵਾਂ ਕਲੀਅਰ ਕੀਤੀਆਂ ਨੇ, ਪਾਸ ਕੀਤੀਆਂ ਹਨ। ਚਾਹੇ ਦਾਅਵੇ ਕੁਝ ਵੀ ਹੋਣ, ਲੇਕਿਨ ਇੱਕ ਸਭ ਤੋਂ ਵੱਡਾ ਤੱਥ ਹੋਰ ਸਾਹਮਣੇ ਆਇਆ ਹੈ, ਉਹ ਇਹ ਹੈ ਕਿ ਪ੍ਰਾਇਮਰੀ ਲੈਵਲ ਤੇ 6ਵੀਂ 8ਵੀਂ ਤੱਕ ਜਿਹੜੇ ਬੱਚਿਆਂ ਦੀ ਗਿਣਤੀ ਹੈ, ਪ੍ਰੀ ਪ੍ਰਾਇਮਰੀ ਤੋਂ ਲੈ ਕੇ 8ਵੀਂ ਤੱਕ ਬੱਚਿਆਂ ਦੀ ਗਿਣਤੀ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿਤੇ ਜ਼ਿਆਦਾ ਹੈ ਤੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਦਾਖਲੇ ਦੀ ਗਿਣਤੀ ਹੈ ਉਹ 8ਵੀਂ ਤੋਂ ਬਾਅਦ 10ਵੀਂ ਤੇ 12ਵੀਂ ਦੇ ਵਿੱਚ ਵੱਧਦੀ ਹੈ ਪ੍ਰਾਈਵੇਟ ਸਕੂਲਾਂ ਨਾਲੋਂ। ਇਸ ਦੇ ਪਿੱਛੇ ਕੀ ਕਾਰਨ ਹੈ? ਇਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਾਡੀ ਸਿੱਖਿਆ ਪ੍ਰਣਾਲੀ ਇਸ ਤਰ੍ਹਾਂ ਦੀ ਹੋ ਗਈ ਹੈ ਕਿ 7ਵੀਂ 8ਵੀਂ ਤੱਕ ਪ੍ਰਾਈਵੇਟ ਸਕੂਲ ਬੱਚਿਆਂ ਨੂੰ ਫੇਲ ਨਹੀਂ ਕਰਦੇ, ਉਹਨਾਂ ਨੂੰ ਅੱਗੇ ਅੱਗੇ ਅਗਲੀਆਂ ਕਲਾਸਾਂ ਦੇ ਵਿੱਚ ਲਿਜਾਈ ਜਾਂਦੇ ਹਨ, ਭਾਵੇਂ ਉਹ ਬੱਚੇ ਜਿਹੜੇ ਨੇ ਉਹ ਪਾਸ ਕਰਨ ਦੀ ਸ਼ਮਤਾ ਰੱਖਦੇ ਹੋਣ ਜਾਂ ਨਾ, ਉਹਨਾਂ ਨੂੰ ਫੀਸਾਂ ਦੇ ਲਈ ਅੱਗੇ ਅੱਗੇ ਸਕੂਲ ਕਲਾਸਾਂ ਦੇ ਵਿੱਚ ਪਾਸ ਕਰ ਦਿੱਤਾ ਜਾਂਦਾ ਹੈ। ਲੇਕਿਨ ਕਿਉਂਕਿ 10ਵੀਂ ਤੇ 12ਵੀਂ ਦੇ ਵਿੱਚ ਬੋਰਡ ਦੇ ਨਤੀਜੇ ਉਹ ਸਕੂਲਾਂ ਦੀ ਸਾਖ ਦੇ ਉੱਤੇ ਅਸਰ ਛੱਡਦੇ ਨੇ, ਤਾਂ 8ਵੀਂ 9ਵੀਂ ਦੇ ਵਿੱਚ ਜਾ ਕੇ, 8ਵੀਂ ਦੇ ਵਿੱਚ ਜਾ ਕੇ ਹੀ ਉਹਨਾਂ ਦੇ ਮਾਪਿਆਂ ਨੂੰ ਜਵਾਬ ਦੇ ਦਿੱਤਾ ਜਾਂਦਾ ਹੈ। ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਹੈ ਕਿ ਤੁਹਾਡਾ ਬੱਚਾ ਇੱਥੇ ਨਹੀਂ ਚੱਲੇਗਾ, ਇਹਨੂੰ ਕਿਸੇ ਹੋਰ ਸਕੂਲ ਦੇ ਵਿੱਚ ਲੈ ਜਾਓ। ਕੋਈ ਵੀ ਸਕੂਲ ਫੇਲ ਹੋਇਆ ਬੱਚਾ ਦਾਖਲ ਨਹੀਂ ਕਰਨਾ ਚਾਹੁੰਦਾ ਤੇ ਉਹਨਾਂ ਨੂੰ ਅੰਤ ਵਿੱਚ ਜਾ ਕੇ ਆਸਰਾ ਸਰਕਾਰੀ ਸਕੂਲ ਦੇ ਵਿੱਚ ਹੀ ਲੈਣਾ ਪੈਂਦਾ ਹੈ। ਇਸ ਕਰਕੇ 8ਵੀਂ ਤੋਂ ਬਾਅਦ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਹੈ। ਇਹ ਸਾਡੀ ਸਿੱਖਿਆ ਪ੍ਰਣਾਲੀ ਬਾਰੇ ਬਹੁਤ ਕੁਝ ਬੋਲਦਾ ਹੈ। ਇਹ ਤੱਥ ਸੱਚਾਈ ਦਿਖਾ ਰਹੇ ਨੇ ਕਿ ਸਾਡਾ ਐਜੂਕੇਸ਼ਨ ਸਿਸਟਮ, ਸਾਡੀ ਸਿੱਖਿਆ ਪ੍ਰਣਾਲੀ ਕੀ ਬਣ ਗਈ ਹੈ। ਅਸੀਂ ਬੱਚਿਆਂ ਨੂੰ ਮਿਆਰੀ ਸਿੱਖਿਆ ਦੇ ਰਹੇ ਹਾਂ ਜਾਂ ਅਸੀਂ ਉਹਨਾਂ ਦੇ ਨਾਲ ਖਿਲਵਾੜ ਕਰ ਰਹੇ ਹਾਂ, ਉਹਨਾਂ ਤੋਂ ਸਿਰਫ ਪੈਸਾ ਕਮਾ ਰਹੇ ਹਾਂ? ਇਹ ਸਵਾਲ ਸਾਡੇ ਸਾਰਿਆਂ ਦੇ ਸਾਹਮਣੇ ਹੈ। ਗੱਲਾਂ ਜੋ ਵੀ ਹੋਣ, ਇਹ ਗੱਲ ਵੀ ਸਾਹਮਣੇ ਆਉਂਦੀ ਹੈ ਕਿ ਸਰਕਾਰ ਨੂੰ ਦਾਅਵੇ ਕਰਨ ਨਾਲੋਂ ਜ਼ਮੀਨ ਦੇ ਉੱਤੇ ਹੋਰ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ, ਜੇ ਸਰਕਾਰੀ ਸਕੂਲਾਂ ਦੀ ਸਿੱਖਿਆ ਦਾ ਮਿਆਰ ਉਹ ਵਾਕਿਆ ਹੀ ਉੱਪਰ ਚੁੱਕਣਾ ਚਾਹੁੰਦੇ ਨੇ। ਦਿੱਲੀ ਦੇ ਵਿੱਚ ਵੀ ਉਹ ਇਲੈਕਸ਼ਨਾਂ ਸਿੱਖਿਆ ਤੇ ਸਿਹਤ ਉੱਪਰ ਹੀ ਲੜਦੇ ਨੇ। ਪੰਜਾਬ ਦੇ ਵਿੱਚ ਵੀ ਬਾਰ-ਬਾਰ ਇਲੈਕਸ਼ਨਾਂ ਸਿੱਖਿਆ ਤੇ ਸਿਹਤ ਦੇ ਮਾਡਲ ਨੂੰ ਬਿਹਤਰ ਕਰਨ ਦੇ ਮੁੱਦੇ ਉੱਪਰ ਹੀ ਇਸ ਪਾਰਟੀ ਵੱਲੋਂ ਲੜੀਆਂ ਗਈਆਂ ਨੇ। ਲੇਕਿਨ ਜੇ ਅੰਕੜੇ ਇਹੀ ਰਹੇ ਕਿ ਪ੍ਰਾਈਵੇਟ ਸਕੂਲਾਂ, ਜਿਨ੍ਹਾਂ ਦੀ ਗਿਣਤੀ ਅੱਧ ਤੋਂ ਵੀ ਕਿਤੇ ਘੱਟ ਹੈ, ਉਹਨਾਂ ਵਿੱਚ ਦਾਖਲੇ ਸਰਕਾਰੀ ਸਕੂਲਾਂ ਤੋਂ ਕਿਤੇ ਜ਼ਿਆਦਾ ਨੇ, ਜੇ ਹਜੇ ਵੀ ਇਸ ਤਰ੍ਹਾਂ ਦੇ ਸਕੂਲ ਮਿਲਦੇ ਨੇ ਜਿੱਥੇ ਵਿਦਿਆਰਥੀ ਕੋਈ ਵੀ ਨਹੀਂ ਹੈ, ਲੇਕਿਨ ਅਧਿਆਪਕਾਂ ਦੀ ਤੈਨਾਤੀ ਕੀਤੀ ਗਈ ਹੈ, ਉਹਨਾਂ ਨੂੰ ਤਨਖਾਹ ਵੀ ਦਿੱਤੀ ਜਾ ਰਹੀ ਹੈ, ਤਾਂ ਇਸ ਸਰਕਾਰ ਦੇ ਕੰਮਕਾਜ ਕਰਨ ਦੇ ਤਰੀਕੇ ਉੱਤੇ ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜ੍ਹੇ ਕਰਦੀ ਹੈ। ਉਪਰਾਲੇ ਭਾਵੇਂ ਸਰਕਾਰ ਕਰ ਰਹੀ ਹੈ, ਲੇਕਿਨ ਜ਼ਮੀਨੀ ਪੱਧਰ ਤੇ ਉਹਨਾਂ ਦਾ ਜਿਹੜਾ ਅਸਰ ਹੈ, ਉਹ ਸ਼ਾਇਦ ਓਨਾ ਦੇਖਣ ਨੂੰ ਨਹੀਂ ਮਿਲ ਰਿਹਾ। ਬੁਨਿਆਦੀ ਸਹੂਲਤਾਂ ਜੇ ਉਹਨਾਂ ਨੂੰ, ਸਿੱਖਿਆ ਦਾ ਮਿਆਰ ਜੇ ਉਹਨਾਂ ਨੂੰ ਪ੍ਰੀ ਪ੍ਰਾਇਮਰੀ ਲੈਵਲ ਤੇ ਹੀ ਮਿਲੇਗਾ, ਤਾਂ ਹੀ ਬੱਚੇ ਉਹਨਾਂ ਸਕੂਲਾਂ ਦੇ ਵਿੱਚ ਦਾਖਲਾ ਲੈਣਗੇ ਤੇ ਫਿਰ ਕੰਟੀਨਿਊ ਕਰਕੇ ਅੱਗੇ ਤੱਕ ਉਹਨਾਂ ਸਕੂਲਾਂ ਦੇ ਵਿੱਚ ਹੀ ਆਪਣੀ ਪੜ੍ਹਾਈ ਨੂੰ ਜਾਰੀ ਰੱਖਣਗੇ। ਇਹ ਸਰਕਾਰ ਨੂੰ ਸਮਝਣਾ ਚਾਹੀਦਾ ਹੈ। ਪ੍ਰਾਈਵੇਟ ਸਕੂਲਾਂ ਨੂੰ ਵੀ ਇਹ ਦੇਖਣਾ ਚਾਹੀਦਾ ਹੈ ਕਿ ਜੇ ਸਿਰਫ ਤੁਸੀਂ ਆਪਣੀ ਗਿਣਤੀ 8ਵੀਂ 7ਵੀਂ ਤੱਕ ਬਰਕਰਾਰ ਰੱਖਣਾ ਚਾਹੁੰਦੇ ਹੋ, ਫੀਸਾਂ ਲੈਂਦੇ ਰਹਿਣਾ ਚਾਹੁੰਦੇ ਹੋ, ਤਾਂ ਫਿਰ 8ਵੀਂ ਤੋਂ ਬਾਅਦ ਉਹਨਾਂ ਨੂੰ ਧੱਕਾ ਮਾਰ ਕੇ ਸਰਕਾਰੀ ਸਕੂਲਾਂ ਵੱਲ ਨਾ ਛੱਡੋ। ਆਪਣੀ ਸਿੱਖਿਆ ਦਾ ਮਿਆਰ ਤੁਸੀਂ ਵੀ ਬੁਨਿਆਦੀ ਲੈਵਲ ਤੇ, ਪ੍ਰੀ ਪ੍ਰਾਇਮਰੀ ਲੈਵਲ ਤੇ ਹੀ ਓਨਾ ਵਧੀਆ ਬਣਾਓ, ਤਾਂ ਕਿ ਉਹ ਇਸ ਪੋਜੀਸ਼ਨ ਦੇ ਵਿੱਚ ਹੀ ਨਾ ਹੋਣ ਕਿ ਉਹ 8ਵੀਂ 9ਵੀਂ ਦੇ ਵਿੱਚ ਜਾ ਕੇ ਫੇਲ ਹੋ ਜਾਣ। ਸੋ ਕੰਮ ਕਰਨ ਦੀ ਦੋਨਾਂ ਸੈਕਟਰਸ ਨੂੰ ਹੀ ਲੋੜ ਹੈ, ਸਰਕਾਰ ਨੂੰ ਵੀ ਲੋੜ ਹੈ, ਪ੍ਰਾਈਵੇਟ ਅਦਾਰਿਆਂ ਨੂੰ ਵੀ ਲੋੜ ਹੈ ਕਿ ਉਹ ਸਿੱਖਿਆ ਦੇ ਮਿਆਰ ਨੂੰ ਉੱਤੇ ਚੱਕਣ ਲਈ ਆਪਣੇ ਕੰਮਕਾਰ, ਆਪਣੀ ਕਾਰਜਸ਼ੈਲੀ ਨੂੰ ਹੋਰ ਇੰਪਰੂਵ ਕਰਨ, ਹੋਰ ਬਿਹਤਰ ਬਣਾਉਣ, ਹੋਰ ਵਧੀਆ ਕਰਨ। ਇਸੇ ਉਮੀਦ ਦੇ ਨਾਲ ਕਿ ਸਿੱਖਿਆ ਦਾ ਮਿਆਰ ਸਾਡੇ ਸੂਬੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਿਹਤਰ ਹੋਵੇਗਾ, ਸਰਕਾਰ ਹੋਰ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰੇਗੀ। ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।